ਸਟਾਰਟ।
ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਮੈਂ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਮਹੀਨੇ ਡੇਢ ਮਹੀਨੇ ਤੋਂ ਮੈਂ ਆਪਣੇ ਆਪਣੇ ਚੈਨਲ ਉੱਪਰ ਕੋਈ ਵੀਡੀਓ ਨਹੀਂ ਪਾ ਸਕਿਆ। ਉਹਦਾ ਵੱਡਾ ਰੀਜ਼ਨ ਸੀ ਕਿ ਇੱਥੇ ਕੰਮ ਧੰਦੇ ਦੇ ਵਿੱਚ ਕਾਫੀ, ਕੰਮਾਂ ਕਾਜਾਂ ਦੇ ਵਿੱਚ ਕਾਫੀ ਜ਼ਿੰਦਗੀ ਜਿਹੜੀ ਬਿਜੀ ਸੀ। ਤੇ ਪਿਛਲੇ ਲੰਬੇ ਸਮੇਂ ਤੋਂ ਕਿਉਂਕਿ ਇੱਥੇ ਸਨੋਫਾਲ ਕਨੇਡਾ ਦੇ ਵਿੱਚ ਜ਼ਿਆਦਾ ਸੀ ਤੇ ਜਿਹੜਾ ਇੱਥੋਂ ਦੇ ਦਿਨ ਰਾਤ ਹੈ ਉਹ ਆਪਣੇ ਇੰਡੀਆ ਦੇ ਕੰਪੈਰੀਜ਼ਨ ਇੱਥੇ ਕਾਫੀ ਫਰਕ ਹੈ। ਜਿਹੜਾ ਸੂਰਜ ਹੈ ਇੱਥੇ ਸਰਦੀਆਂ ਦੇ ਵਿੱਚ ਕਾਫੀ ਲੇਟ ਨਿਕਲਦਾ ਤੇ ਸ਼ਾਮ ਨੂੰ ਯਾਨੀ ਕਿ ਚਾਰ ਕੁ ਵਜੇ ਹਨੇਰਾ ਹੋ ਜਾਂਦਾ, ਤੇ ਮੇਰਾ ਕੰਮ ਹੀ ਸੁਬਾਹ ਜਲਦ ਸਵੇਰ ਤੋਂ ਲੈ ਕੇ ਤੇ ਰਾਤ ਤੱਕ ਹੀ ਹੁੰਦਾ ਸੀ। ਇਸੇ ਕਰਕੇ ਕੋਈ ਵੀਡੀਓ ਬਣਾਉਣ ਦਾ ਕੋਈ ਸਮਾਂ ਨਹੀਂ ਲੱਗਿਆ। ਸੋ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਹੈ ਕਿ ਅਸੀਂ ਪਰਸੋਂ ਇੱਥੇ ਲੰਡਨ ਸ਼ਹਿਰ ਆ ਚੁੱਕੇ ਹਾਂ। ਇਹ ਲੰਡਨ ਸ਼ਹਿਰ, ਇਹ ਕਨੇਡਾ ਦੇ ਵਿੱਚ ਵੀ ਇੱਕ ਲੰਡਨ ਸ਼ਹਿਰ ਹੈਗਾ। ਇੱਕ ਤਾਂ ਚਲੋ ਯੂਕੇ ਦੀ ਕੈਪੀਟਲ ਲੰਡਨ ਹੈ, ਇੱਕ ਇਹ ਕਨੇਡਾ ਦੇ ਵਿੱਚ ਲੰਡਨ ਹੈ। ਕਿਉਂਕਿ ਇੱਥੇ ਗੋਰਿਆਂ ਨੇ ਰਾਜ ਕੀਤਾ ਸੀ ਅਮਰੀਕਾ ਦੇ ਵਿੱਚ, ਕਨੇਡਾ ਦੇ ਵਿੱਚ, ਤੇ ਇਸੇ ਕਰਕੇ ਉਹਨਾਂ ਨੇ ਇਹਨਾਂ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਸ਼ਹਿਰਾਂ ਦੇ ਨਾਮ ਵੀ ਉਹਨਾਂ ਨੇ ਆਪ ਦੇ ਹਿਸਾਬ ਨਾਲ ਹੀ ਦਿੱਤੇ ਸੀ। ਇੱਥੇ ਕੈਨੇਡਾ ਦੇ ਵਿੱਚ ਲੰਡਨ ਵੀ ਹੈ, ਸਿਡਨੀ ਵੀ ਹੈ, ਪਰਥ ਵੀ ਹੈ, ਈਵਨ ਕਿ ਆਪਣਾ ਦਿੱਲੀ ਵੀ ਹੈ। ਸੋ ਅੱਜ ਅਸੀਂ ਆਏ ਸੀ ਲੰਡਨ ਤੋਂ ਥੋੜ੍ਹਾ ਜਿਹਾ, ਲੰਡਨ ਇੱਧਰਲੀ ਸਾਈਡ ਰਹਿ ਗਿਆ, ਵੈਸਟ ਸਾਈਡ, ਥੋੜ੍ਹਾ ਜਿਹਾ ਪਾਸੇ ਆਏ ਸੀ। ਇਹ ਇੱਕ ਡੋਰਚੈਸਟਰ ਨਾਂ ਦਾ ਪਿੰਡ ਹੈ ਤੇ ਅਸੀਂ ਸੋਚਿਆ ਸੀ ਕਿਉਂਕਿ ਲਾਈਫ ਕਾਫੀ ਬਿਜੀ ਚੱਲ ਰਹੀ ਸੀ ਤੇ ਤਿੰਨ ਚਾਰ ਮਹੀਨਿਆਂ ਤੋਂ, ਤੇ ਸੋਚਿਆ ਵੀ ਕਿਉਂ ਨਾ ਕੁਛ ਕੁ ਸਮਾਂ ਆਪਦੇ ਲਈ ਵੀ ਕੱਢਿਆ ਜਾਵੇ। ਸੋ ਅਸੀਂ ਅੱਜ ਆਏ ਸੀ ਲੰਡਨ ਤੋਂ ਤਿੰਨ ਚਾਰ ਕਿਲੋਮੀਟਰ ਇੱਧਰ ਡੋਰਚੈਸਟਰ ਸਾਈਡ। ਤੁਸੀਂ ਆਹ ਬੋਰਡ ਦੇ ਉੱਤੇ ਦੇਖ ਹੀ ਸਕਦੇ ਹੋ ਜਿਹੜਾ ਕਿ ਡੋਰਚੈਸਟਰ ਕਲੱਬ ਹੈ, ਤੇ ਇਹਨੂੰ ਲਾਇਨਸ ਟ੍ਰੇਲ ਟ੍ਰੇਲ ਕਿਹਾ ਜਾਂਦਾ ਹੈ। ਜਿਵੇਂ ਆਪਾਂ ਕਿਸੇ ਨਹਿਰ ਦੇ ਜਾਂ ਇਹਦੇ ਕਿਨਾਰੇ ਤੇ ਜਾਂਦੇ ਹਾਂ, ਉੱਥੇ ਇੱਕ ਟੂਰਿਸਟ ਸਪੌਟ ਹੁੰਦਾ ਹੈ। ਇੱਥੇ ਕਨੇਡਾ ਦੇ ਵਿੱਚ ਇਹਨਾਂ ਚੀਜ਼ਾਂ ਨੂੰ, ਨਦੀ ਜਾਂ ਨਹਿਰ ਦੇ ਕਿਨਾਰੇ ਨੂੰ ਇੱਥੇ ਇੱਕ ਟ੍ਰੇਲ ਕਿਹਾ ਜਾਂਦਾ ਹੈ। ਸੋ ਆਪਾਂ ਗੱਲ ਕਰਦੇ ਹਾਂ ਟ੍ਰੇਲ ਦੀ। ਆਹ ਜਿਹੜੀ ਇੱਥੇ ਨਦੀ ਵਹਿ ਰਹੀ ਹੈ, ਇਹਦਾ ਨਾਂ ਹੈ ਥੇਮਸ। ਜਿਵੇਂ ਥੇਮਸ ਨਦੀ ਹੈ, ਜਿਵੇਂ ਲੰਡਨ ਯੂਕੇ ਵਾਲੇ ਲੰਡਨ ਦੇ ਵਿੱਚ ਵੀ ਥੇਮਸ ਰਿਵਰ ਹੈ, ਇਸ ਲੰਡਨ ਦੇ ਵਿੱਚ ਵੀ ਥੇਮਸ ਰਿਵਰ ਹੈ। ਤੇ ਇਹੀ ਜਿਹੜੀ ਥੇਮਸ ਹੈ ਇਹ ਲੰਡਨ ਸ਼ਹਿਰ ਦੇ ਵਿੱਚ ਚੱਲਦੀ ਹੈ। ਸੋ ਇਹ ਬਹੁਤ ਸੋਹਣਾ ਵਿਊ ਹੈ ਕਿਉਂਕਿ ਅੱਜ ਧੁੱਪ ਹੈ, ਪਿਛਲੇ ਇੱਕ ਦੋ ਦਿਨਾਂ ਤੋਂ ਕਾਫੀ ਤੇਜ਼ ਬਾਰਿਸ਼ ਸੀ, ਜਿਸ ਕਰਕੇ ਤੁਸੀਂ ਇਹ ਦੇਖ ਹੀ ਸਕਦੇ ਹੋ ਆਪਾਂ ਇਹਦੇ ਵਿੱਚ ਕਾਫੀ ਜਿਹੜਾ ਪਾਣੀ ਹੈ ਉਫਾਨ ਤੇ ਹੀ ਹੈ। ਤੇ ਇਹ ਜਗ੍ਹਾ ਬਹੁਤ ਸੋਹਣੀ ਹੈ। ਕਨੇਡਾ ਦਾ ਇੱਕ ਇਹ ਵੀ ਰੂਪ ਹੈ ਕਿਉਂਕਿ ਜਦੋਂ ਆਪਾਂ ਮੈਂ ਪਿਛਲੀ ਵੀਡੀਓ ਪਾਈ ਸੀ ਉਹਦੇ ਵਿੱਚ ਆਪਾਂ ਦੇਖਿਆ ਸੀ ਕਨੇਡਾ ਦੇ ਜਿਹੜੇ ਦਰਖਤ ਹੈ ਉਹ ਪੱਤੇ ਬਿਲਕੁਲ ਹੀ ਬਹੁਤ ਸੋਹਣੇ ਅੱਡੋ ਅੱਡੀ ਕਈ ਤਰ੍ਹਾਂ ਦੇ ਰੰਗਾਂ ਦੇ ਬਣਾ ਲਏ ਸੀ। ਤੇ ਹੁਣ ਆਪਾਂ ਦੇਖੀਏ ਤਾਂ ਵੀ ਇਹ ਕਨੇਡਾ ਦਾ ਹੀ ਹਿੱਸਾ ਹੈ।
ਸਰਦੀ ਹੁਣੇ ਹੁਣੇ ਖਤਮ ਹੋਈ ਹੈ, ਸਨੋ ਫਾਲਿੰਗ ਹੁਣੇ ਹੁਣੇ ਇੱਥੋਂ ਖਤਮ ਹੋਈ ਹੈ ਤੇ ਹੁਣ ਗਰਮੀ ਯਾਨੀ ਕਿ ਸ਼ੁਰੂਆਤੀ ਦਿਨ ਹੈ ਗਰਮੀ ਦੇ, ਜਿਵੇਂ ਕਿ ਆਪਾਂ ਇੰਡੀਆ ਦੇ ਵਿੱਚ ਕਹਿ ਦਿੰਦੇ ਹਾਂ ਜਿਵੇਂ ਬਸੰਤ ਰੁੱਤ ਹੈ। ਤੇ ਇਹ ਹਜੇ ਜਿਹੜੇ ਦਰਖਤ ਹੈ ਇਹ ਬਸ ਹੋਰ ਇੱਕ ਮਹੀ- ਇੱਕ ਅੱਧੇ ਮਹੀਨੇ ਦੇ ਵਿੱਚ ਇਹ ਸਾਰੇ ਹਰੇ ਲਗ ਲਗਭਗ ਹੋ ਜਾਣਗੇ ਤੇ ਫੇਰ ਕਨੇਡਾ ਬਹੁਤ ਸੋਹਣਾ ਬਣ ਜੂਗਾ। ਸੋ ਅੱਜ ਦੀ ਇਹ ਵਲੌਗ ਬਣਾਉਣ ਦਾ ਇਹੀ ਸੀਗਾ ਵੀ ਕਿਉਂਕਿ ਅਸੀਂ ਇੱਥੇ ਆਏ ਹੋਏ ਹਾਂ, ਇੱਥੇ ਆਪਦੇ ਆਪ ਨੂੰ ਟਾਈਮ ਦੇ ਰਹੇ ਹਾਂ, ਆਪਦੇ ਆਪ ਨੂੰ ਕੁਦਰਤ ਦੇ ਨਾਲ ਜੋੜਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਕਿਉਂਕਿ ਇੱਥੋਂ ਦੀ ਲਾਈਫ ਬਹੁਤ ਫਾਸਟ ਹੈ ਆਪਣੇ ਇੰਡੀਆ ਦੇ ਮੁਕਾਬਲੇ। ਇੱਥੇ ਜ਼ਿੰਦਗੀ ਬਹੁਤ ਤੇਜ਼ ਚੱਲਦੀ ਹੈ, ਕੰਮਾਂ ਧੰਦਿਆਂ ਦੇ ਵਿੱਚ ਸਮੇਂ ਦਾ ਪਤਾ ਹੀ ਨਹੀਂ ਲੱਗਦਾ। ਸੋ ਆਪਦੇ ਆਪ ਨੂੰ ਕੁਦਰਤ ਨਾਲ ਜੋੜਨ ਲਈ ਹੀ ਇੱਥੇ ਆਏ ਸੀ ਤੇ ਇਹ ਵਿਊ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਤੁਸੀਂ ਵੀ ਦੇਖ ਸਕਦੇ ਹੋ। ਤੇ ਇੱਥੇ ਲਗਭਗ ਆਪਾਂ ਜੇ ਪਿੱਛੇ ਦੇਖੀਏ ਤਾਂ ਲੋਕ ਵੀ ਇੱਥੇ ਜਿਹੜੇ ਗੋਰੇ ਆ ਸਪੈਸ਼ਲੀ ਉਹ ਇੱਥੇ ਆਉਂਦੇ ਆ ਆਪਦੀਆਂ ਗੱਡੀਆਂ ਦੇ ਵਿੱਚ ਬਹਿ ਕੇ ਜਾਂ ਇੱਥੇ ਬਾਹਰ ਬਹਿ ਕੇ ਆ ਜਿਹੜੇ ਬੈਂਚ ਬਣੇ ਹੋਏ ਆ ਤੇ ਇਹਨਾਂ ਬੈਂਚਾਂ ਦੇ ਉੱਤੇ ਘੰਟਿਆਂ ਬੱਧੀ ਇੱਥੇ ਟਾਈਮ ਸਪੈਂਡ ਕਰਦੇ ਆ, ਕਿਉਂਕਿ ਇਹ ਆਪਦੇ ਆਪ ਨੂੰ ਕੁਦਰਤ ਦੇ ਨਾਲ ਬੜਾ ਹੀ ਜੋੜ ਕੇ ਰੱਖਦੇ ਆ। ਤੇ ਮੈਨੂੰ ਵੀ ਮੇਰੀ ਫੈਮਿਲੀ ਨੂੰ ਵੀ ਅੱਜ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਤਕਰੀਬਨ ਘੰਟੇ ਡੇਢ ਘੰਟੇ ਤੋਂ ਇੱਥੇ ਬੈਠੇ ਹੋਏ ਆ ਤੇ ਹੁਣ ਸਮਾਂ ਜੀ ਜਾਣ ਦਾ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ।